ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਹੜਾ ਤਿੰਨ ਸੌ ਸਾਲਾਂ ਆਪਾਂ ਸ਼ਹੀਦੀ ਸ਼ਤਾਬਦੀ ਪੂਰੇ ਜਿਹੜਾ ਸ਼ਰਧਾ, ਭਾਵਨਾ, ਸਤਿਕਾਰ ਤੇ ਜਾਹੋ ਜਲਾਲ ਦੇ ਨਾਲ ਦਿੱਲੀ ਵਿਖੇ ਮਨਾਉਣੀ ਹੈ ਤੇ ਗੁਰਦੁਆਰਾ ਸੀਸਗੰਜ ਸਾਹਿਬ ਲਾਲ ਕਿਲੇ ਦੇ ਸਾਹਮਣੇ, ਤੇ ਉੱਥੇ ਹੀ ਜਿਹੜੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਵੀ ਜਿਹੜੇ ਬਹੁਤ ਵੱਡੇ ਪ੍ਰੋਗਰਾਮ ਹੋਣੇ ਨੇ, ਉਹਨਾਂ ਦੀ ਸੈਟਿੰਗ ਜਿਹੜੀ ਹੈ ਉਹ ਕਿਵੇਂ ਕਰਨੀ ਹੈ, ਉਹਦੇ ਵਾਸਤੇ ਜਿਹੜੇ ਗੁਰਮਤਿ ਵਿਚਾਰਾਂ ਹੋਈਆਂ ਨੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਾਰੇ ਆਪਾਂ ਇਹ ਪ੍ਰੋਗਰਾਮ ਇਕੱਤਰਤਾਈ ਦੇ ਨਾਲ ਮਨਾਈਏ ਤੇ ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣਦੇ ਹੋਏ ਜਿਹੜਾ ਆਪਣੀ ਸ਼ਹੀਦੀ ਜਿਹੜੀ ਹੈ ਦਿੱਲੀ ਵਿਖੇ ਜਾ ਕੇ ਉਹਨਾਂ ਦੀ ਸ਼ਹੀਦੀ ਹੋਈ ਸੀ, ਤੇ ਨਾਲ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਾਢੇ ਤਿੰਨ ਸੌ ਸਾਲਾਂ ਹੀ ਜਿਹੜਾ ਉਹਨਾਂ ਦੀ ਗੁਰਤਾ ਗੱਦੀ ਜਿਹੜੀ ਹੈ ਉਹ ਵੀ ਆਪਾਂ ਜਿਹੜੇ ਆ ਬਹੁਤ ਵੱਡੇ ਪ੍ਰੋਗਰਾਮ ਮਨਾਉਣੇ ਨੇ ਤੇ ਆਪਾਂ ਇਕੱਤਰਤਾਈ ਦੇ ਨਾਲ ਹੀ ਇਹ ਪ੍ਰੋਗਰਾਮ ਜਿਹੜੇ ਨੇ ਮਨਾਉਣੇ ਨੇ।
ਬਾਬਾ ਜੀ, ਸਰਕਾਰ ਨੂੰ ਵੀ ਕੋਈ ਅਪੀਲ ਕਰੋਗੇ? ਸਰਕਾਰ ਆਪਣੇ ਪੱਧਰ ਤੇ ਅੱਡ ਮਨਾਉਣ ਦਾ ਯਤਨ ਕਰ ਰਹੀ ਹੈ।
ਸਰਕਾਰਾਂ ਜਿਹੜੀਆਂ ਨੇ ਉਹਨਾਂ ਨੂੰ ਚਾਹੀਦਾ, ਜਿਵੇਂ ਭਾਵੇਂ ਦਿੱਲੀ ਸਰਕਾਰ ਹੈ ਜਾਂ ਹਰਿਆਣਾ ਸਰਕਾਰ ਹੈ, ਜਿੱਥੇ ਜਿੱਥੇ ਵੀ ਪਟਨਾ ਸਾਹਿਬ ਵਿਖੇ, ਜਿਵੇਂ ਆਪਾਂ ਪਟਨਾ ਸਾਹਿਬ ਵਿਖੇ ਸ਼ਤਾਬਦੀ ਮਨਾਈ ਤੇ ਉਦੋਂ ਨਿਤੀਸ਼ ਕੁਮਾਰ ਜੀ ਨੇ ਬਹੁਤ ਵੱਡੇ ਜਿਹੜਾ ਨਾਲ ਯੋਗਦਾਨ ਦਿੱਤਾ ਸੀ, ਤੇ ਉਵੇਂ ਪੰਜਾਬ ਸਰਕਾਰ ਨੂੰ ਚਾਹੀਦਾ ਜਿਹੜਾ ਉਹਨਾਂ ਦਾ ਕਾਰਜ ਹੈ ਉਹਨਾਂ ਨੂੰ ਆਪਣਾ ਕਾਰਜ ਕਰਨਾ ਚਾਹੀਦਾ ਨਾਲ। ਜਿਵੇਂ ਅੱਜ ਆਪਾਂ ਗਿਆਨੀ ਜੈਲ ਸਿੰਘ ਦੀ ਗੱਲ ਕਰ ਰਹੇ ਸੀ, ਉਹਨਾਂ ਨੇ ਜਿਹੜਾ ਕਿਵੇਂ ਆਪਣੇ ਜਿਹੜਾ ਵੱਡਾ ਰੋਡ ਬਣਾਇਆ ਸੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਮਾਰਗ ਜਿਹੜਾ ਵੱਡੇ ਵੱਡੇ ਗੇਟ ਬਣਾਏ ਸੀ। ਜੇ ਬਾਦਲ ਸਾਹਿਬ ਦੀ ਵਾਰੀ ਆਈ ਉਹਨਾਂ ਨੇ ਵੀ ਉਹ ਕਾਰਜ ਕੀਤੇ, ਤੇ ਅੱਜ ਜੇ ਭਗਵੰਤ ਮਾਨ ਦੀ ਸਰਕਾਰ ਹੈ, ਆਪ ਸਰਕਾਰ ਹੈ, ਉਹਨਾਂ ਨੂੰ ਵੀ ਜਿਹੜੇ ਹੈ ਸਾਰਿਆਂ ਦੇ ਨਾਲ ਗੁਰਮਤਾ ਕਰਕੇ ਹੀ ਤੇ ਉਹ ਜਿਹੜੇ ਕਾਰਜ ਕਰਨੇ ਚਾਹੀਦੇ ਨੇ। ਇਹ ਪਹਿਲੀ ਵਾਰੀ 'ਚ ਹੀ ਆਪਣੇ ਪਹਿਲਾ ਹੀ ਪ੍ਰੋਗਰਾਮ ਸੀ ਕਿਤੇ ਕਸ਼ਮੀਰ 'ਚ, ਜੇ ਪਤਾ ਹੀ ਨਹੀਂ ਸੀ ਸਾਨੂੰ ਤੇ ਉਹਨਾਂ ਨੇ ਰੱਖਿਆ ਹੋਇਆ, ਪਰ ਉਹ ਪਹਿਲੀ ਵਾਰੀ 'ਚ ਹੀ ਕਿਤੇ ਗਲਤੀ ਕਰ ਬੈਠੇ ਨੇ। ਤੇ ਉਹਨਾਂ ਨੂੰ ਚਾਹੀਦਾ ਕਿਸੇ ਆਪਣੇ ਧਾਰਮਿਕ ਜਿਹੜੇ ਮਹਾਂਪੁਰਖ ਹੁੰਦੇ ਨੇ, ਕਿਸੇ ਜਿਹੜੇ ਆਪਣੇ ਉਹਨਾਂ ਦੀ ਗੁਣੀ ਗਿਆਨੀਆਂ ਦੀ ਜਿਹੜੀ ਰਾਏ ਲੈ ਕੇ ਤੇ ਉਹ ਪ੍ਰੋਗਰਾਮ ਕਰਨ। ਸਾਰਿਆਂ ਨੂੰ ਆਪਣਾ ਹੱਕ ਹੈ, ਪਰ ਜੋ ਉਹਨਾਂ ਦਾ ਕਾਰਜ ਹੈ ਉਹ ਜਿਹੜੇ ਆਪਣੇ ਜਿਵੇਂ ਯਾਦਗਾਰਾਂ ਬਣਾਉਣ, ਕੋਈ ਸੜਕਾਂ ਬਣਾਉਣ, ਕੋਈ ਰਹਿਣ ਵਾਸਤੇ ਸੰਗਤਾਂ ਦੇ ਪ੍ਰਬੰਧ ਵਾਸਤੇ। ਪਰ ਆਪਣੇ ਜਿਵੇਂ ਆਪਾਂ ਪਿਛਲੀ ਵਾਰੀ ਇਹ ਵੀ ਦੇਖਿਆ ਕੈਪਟਨ ਅਮਰਿੰਦਰ ਸਿੰਘ ਨੇ, ਉਹਨਾਂ ਨੇ ਜਦੋਂ ਪਹਿਲਾਂ ਸਰਕਾਰ ਸੀ ਉਦੋਂ ਦਮਦਮਾ ਸਾਹਿਬ ਵਿਖੇ ਉਹਨਾਂ ਨੇ ਅਲੱਗ ਕੀਤਾ ਆ ਸੁਲਤਾਨਪੁਰ ਲੋਧੀ। ਪਰ ਮੈਂ ਬੇਨਤੀ ਕਰਦਾ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਇੱਕ ਵਿਸ਼ਾਲ ਆਪਾਂ ਸਾਰੇ ਗੁਰਸਿੱਖ ਹਾਂ ਤੇ ਸਾਰਿਆਂ ਨੂੰ ਇਕੱਤਰਤਾਈ ਦੇ ਨਾਲ ਹੀ ਜਿਹੜੇ ਪ੍ਰੋਗਰਾਮ ਮਨਾਉਣੇ ਚਾਹੀਦੇ ਨੇ, ਇੱਕ ਜਗ੍ਹਾ ਹੀ ਮਨਾਏ ਜਾਣ, ਇਹਦੇ ਵਾਸਤੇ ਹੀ ਬੇਨਤੀ ਹੈ। ਤੇ ਜਿੱਥੇ ਜਿਹੜੀ ਦੁਬਿਧਾ ਪਈ ਹੋਈ ਹੈ ਕੌਮ ਦੇ ਵਿੱਚ, ਉਹਦਾ ਵੀ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਾ ਚਾਹੀਦਾ। ਜੇ ਬਹਿ ਕੇ ਜਿਹੜਾ ਸਾਰੇ ਹੱਲ ਹੋ ਜਾਂਦੇ ਨੇ, ਸਾਰੇ ਮਸਲੇ ਹੱਲ ਹੋ ਜਾਂਦੇ ਨੇ, ਤੇ ਉਹ ਕੋਈ ਵੱਡੀ ਗੱਲ ਨਹੀਂ ਹੈ, ਉਹ ਸਾਰੇ ਜਿਹੜੇ ਬਹਿ ਕੇ ਹੱਲ ਕੀਤੇ ਜਾਣੇ ਚਾਹੀਦੇ ਨੇ। ਤਾਂ ਹੀ ਆਪਾਂ ਇਕੱਤਰਤਾਈ ਦੇ ਨਾਲ ਇਹ ਸਾਰੇ ਪ੍ਰੋਗਰਾਮ ਜਿਹੜੇ ਆ ਆਪਾਂ ਵਧੀਆ ਹੋਰ ਵੀ ਚੜ੍ਹਦੀ ਕਲਾ ਦੇ ਨਾਲ ਪ੍ਰੋ ਸ਼ਤਾਬਦੀ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ, ਕਾਲ।